ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਸਾਰੇ ਕਿਸਾਨ ਵੀਰਾਂ ਨੂੰ ਮੇਰੀ ਇੱਕ ਬੇਨਤੀ ਹੈ, ਜਿਸ ਕਿਸੇ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਨਾਂ ਸੁਖਦੇਵ ਸਿੰਘ ਸੋਨੂ, ਸ਼ਹਿਰ ਧੂਰੀ।
ਹਾਂਜੀ, ਠੀਕ ਹੈ ਜੀ। ਬਾਈ, ਇੱਕ ਵਾਰ ਆਪਣਾ ਮੋਬਾਈਲ ਨੰਬਰ ਦੱਸੋ।
62840 44853।
ਠੀਕ ਹੈ ਬਾਈ, ਆਪਣਾ ਵਪਾਰ ਦਾ ਹੀ ਕੰਮ ਹੈ?
ਹਾਂ ਜੀ।
ਘਰੇ ਵੀ ਬਾਈ ਹਰ ਸਮੇਂ ਪਸ਼ੂ ਹੁੰਦੇ ਆ?
ਹਾਂ ਜੀ, ਹਾਂ ਜੀ।
ਚਲੋ ਠੀਕ ਹੈ ਬਾਈ, ਅੱਜ ਕਿੰਨੀ ਗਾਂ ਲੈ ਆਇਓ?
ਅੱਜ ਇੱਕ ਗਾਂ ਜੀ, ਉਧਰ ਮੱਝਾਂ ਲੈ ਕੇ ਆਏ ਆ, ਚਾਰ ਮੱਝਾਂ।
ਅੱਛਾ, ਠੀਕ ਹੈ, ਇੱਧਰ ਇੱਕੋ ਹੀ ਗਾਂ ਖੜੀ ਹੈ ਜੀ।
ਹਾਂ ਜੀ।
ਬਾਈ, ਇਹਦੀ ਪਹਿਲਾਂ ਡਿਟੇਲ ਦੱਸੋ ਗਾਂ ਦੀ।
ਇਹ ਗਾਂ ਜੀ ਦੂਜਾ ਸੂਆ ਵੱਛੀ ਆ, ਪਰਸੋਂ ਦੀ ਸੂਈ ਹੋਈ ਆ, ਮਗਰ ਵੀ ਵੱਛੀ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ, ਆ ਮਗਰ ਵੱਛੀ ਹੈ ਬਾਈ?
ਹਾਂ ਜੀ, ਉਹ ਮਗਰ ਵੱਛੀ ਆ ਜੀ।
ਠੀਕ ਹੈ, ਆ ਮਗਰ ਵੱਛੀ ਹੈਗੀ ਆ, 2 ਦਿਨਾਂ ਦੀ ਸੂਈ ਹੈ। ਬਾਈ, ਕਿੰਨੀ ਕੁ ਬੋਲੀ ਤਿਆਰ ਹੈ?
20 ਲੀਟਰ ਬੋਲੀ ਤਿਆਰ ਆ ਜੀ।
ਅੱਛਾ, ਤਿਆਰ ਹੈਗੀ ਆ, ਠੀਕ ਹੈ ਜੀ।
ਹਾਂ ਜੀ।
ਆ ਦੇਖੋ ਇੱਕ ਵਾਰੀ ਅਡਰ ਕੁਆਲਿਟੀ ਦੇਖੋ ਗਾਂ ਦੀ। ਬਾਈ, ਤੋਰ ਲੈ ਇੱਕ ਵਾਰ।
ਹੋਰ ਦੇ ਮਾੜੀ।
ਲੰਬਾਈ ਲੰਬਾਈ ਦੇਖੋ ਗਾਂ ਦੀ, ਚੰਗੀ ਹੈਗੀ ਆ। ਬਾਈ, ਕਿੰਨਾ ਕੁ ਦੁੱਧ ਕਰ ਜੂਗੀ ਤੁਹਾਡੇ ਹਿਸਾਬ ਨਾਲ?
ਇਹ ਦੇਊਗੀ ਬਈ 27-28 ਲੀਟਰ।
ਅੱਛਾ, ਦੇ ਦੂਗੀ। ਚਲੋ ਚੰਗੀ ਹੈਗੀ ਉਦਾਂ ਗਾਂ, ਕੱਦ ਵਜਨ ਵੀ ਚੰਗਾ ਹੈਗਾ।
ਹਾਂ ਜੀ।
ਥਣ ਥੁਣ ਕੱਲਾ ਕੱਲਾ ਲੱਗਾ ਪੂਰੇ ਗੈਪ ਤੇ। ਮੋੜ ਲੈ ਬਾਈ, ਮੋੜ ਲੈ। ਫੇਸ ਕੁਆਲਿਟੀ ਦੇਖੋ ਗਾਂ ਦੀ, HF breed ਚ ਗਾਂ ਪੈਂਦੀ ਹੈ, ਚੰਗੀ ਹੈਗੀ ਆ, ਸ਼ਾਈਨਿੰਗ ਵੀ ਪੂਰੀ ਹੈ ਗਾਂ ਚ। ਲੰਬਾਈ ਲੰਬਾਈ ਕੱਦ ਵਜਨ ਗਾਂ ਦਾ ਚੰਗਾ ਹੈਗਾ। ਬੰਨ ਲੈ ਬਾਈ। ਅਡਰ ਕੁਆਲਿਟੀ ਦੇਖੋ। ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਇਹਦੀ 1.10 ਮੰਗਦੇ ਆ ਵੀਰ ਜੀ।
ਕਿੰਨੇ ਦੇਣੀ ਹੈ ਬਾਈ?
ਜਮਾ ਹਾਂ ਨਾ 2 ਘੱਟ ਲੱਖ ਦੀ ਦੇ ਦਾਂਗੇ।
ਚਲੋ ਠੀਕ ਹੈ ਬਾਈ, ਇੱਕ ਵਾਰ ਆਪਣਾ ਨਾ ਐਡਰੈਸ ਦੁਬਾਰਾ ਸਮਝਾ ਦਿਓ।
ਸ਼ਹਿਰ ਧੂਰੀ, ਸ਼ੇਰਪੁਰ ਚੌਂਕ, 62840 44853।
ਠੀਕ ਹੈ ਜੀ। ਇੱਕ ਵਾਰ ਬਾਈ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ। ਹਾਂਜੀ, ਠੀਕ ਹੈ, ਧੰਨਵਾਦ ਭਾਈ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸੋ।
ਸੋਨੂੰ ਹੈ ਜੀ, ਪਿੰਡ ਆਪਣਾ ਨੂਰਪੁਰ ਬੇਦੀ ਹੈ ਜੀ।
ਠੀਕ ਹੈ ਜੀ। ਤੇ ਬਾਈ ਮੋਬਾਈਲ ਨੰਬਰ?
ਹਾਂ ਜੀ। ਮੋਬਾਈਲ ਨੰਬਰ ਵੀਰ 99158 75209।
ਠੀਕ ਹੈ ਬਾਈ, ਆਪਣਾ ਵਪਾਰ ਦਾ ਹੀ ਕੰਮ ਹੈ?
ਹਾਂਜੀ, ਵਪਾਰ ਦਾ ਕੰਮ ਹੈ ਜੀ।
ਘਰੇ ਵੀ ਹਰ ਸਮੇਂ ਪਸ਼ੂ ਹੁੰਦੇ ਆ ਬਾਈ?
ਹਾਂਜੀ ਹਾਂਜੀ।
ਅੱਜ ਬਾਈ ਮੰਡੀ 'ਚ ਕਿੰਨੇ ਪਸ਼ੂ ਲਿਆਏ ਹੋ
ਮੰਡੀ ਵੀਰੇ ਮੱਝਾਂ ਲਿਆ 7,
ਤੇ ਕਿੰਨੀਆਂ ਖੜੀਆਂ ਵੀਰੇ?
ਚਾਰ ਖੜੀਆਂ।
ਚਲੋ ਠੀਕ ਹੈ ਬਾਈ, ਇੱਕ ਨੰਬਰ ਵਾਲੀ ਮੱਝ ਤੋਰ ਲੈ, ਆਹ ਤੋਰ ਲੈ ਬਾਈ, ਪਹਿਲੇ ਨੰਬਰ ਵਾਲੀ ਤੋਰ ਲੈ।
ਆਹੀ ਤੁਰ।
ਮੱਝ ਦੇਖੋ ਪੂਰੀ ਚੰਗੀ ਹੈਗੀ, ਅਡਰ ਕੁਆਲਿਟੀ ਦੇਖੋ ਮੱਝ ਦੀ। ਬਾਈ, ਇਹਦੀ ਡਿਟੇਲ ਦੱਸੀ ਚੱਲ ਨਾਲ ਨਾਲ।
ਡਿਟੇਲ ਬਾਈ 1.5।
ਅੱਛਾ ਜੀ, ਤੇ ਕਿੰਨੇ ਦੇਣੀ ਹੈ?
ਹਾਂ, 1.5 ਦੀ ਦੇਣੀ ਬਾਈ।
ਆ ਦੇਖੋ ਇੱਕ ਵਾਰੀ ਮੱਝ ਪੂਰੀ ਵੱਡੀ ਹੈਗੀ ਆ, ਅਡਰ ਕੁਆਲਿਟੀ ਦੇਖੋ, ਕੱਦ ਵਜਨ ਪੂਰਾ ਵੱਡਾ। ਮੋੜ ਲੈ ਬਾਈ, ਮੋੜ ਲੈ। ਆ ਦੇਖੋ ਪੂਰੀ ਵੱਡੀ ਮੱਝ ਹੈ, ਸਿਰ ਵੀ ਚੰਗਾ ਹੈਗਾ, ਕੱਦ ਵਜਨ ਪੂਰਾ ਵੱਡਾ ਹੈਗਾ।
ਮੱਡੀ ਵਾਧੇ ਵੀਰੇ। ਹਾਂ,
ਆ ਦੇਖੋ ਇੱਕ ਵਾਰੀ ਅਡਰ ਦੇਖੋ, ਚੰਗੀ ਹੈਗੀ ਆ। ਥਣ ਥੁਣ ਦੇਖੋ ਕੱਲਾ ਕੱਲਾ ਲੱਗਾ ਹੋਇਆ ਪੂਰੇ ਗੈਪ ਤੇ। ਪਿੱਠ ਦੇਖੋ ਇੱਕ ਵਾਰ ਮੱਝ ਦੀ, ਪੂਰੀ ਵੱਡੀ ਆ।
ਇਹ ਬਾਈ ਗੱਭਣ ਹੈਗੀ ਆ?
ਹਾਂਜੀ ਹਾਂਜੀ।
ਕਿੰਨਾ ਟਾਈਮ ਕੱਢਦੀ ਹੈ ਵੀਰੇ?
ਟਾਈਮ ਬਸ ਥੋੜਾ ਜਿਹਾ ਆਪਣਾ 10-12 ਕੁ ਦਿਨ ਹੈ।
ਅੱਛਾ, 10-12 ਦਿਨ ਕੱਢਦੀ ਹੈਗੀ ਹੈ। ਤੇ ਬਾਈ ਕਿੰਨੇ ਦੇਣੀ ਹੈ ਲਾਸਟ?
ਲਾਸਟ ਵੀਰੇ 1.40 ਦੀ, 1.45 ਤੱਕ ਦੇ ਦਾਂਗੇ, 42 ਤੱਕ।
ਚਲੋ ਠੀਕ ਹੈ।
ਹਾਂਜੀ।
2 ਨੰਬਰ ਵਾਲੀ ਬਾਈ ਮੱਝ ਫਿਰ ਦੱਸ ਇਹਦੀ ਡਿਟੇਲ 2 ਨੰਬਰ ਵਾਲੀ ਦੀ।
ਮੁੱਲ ਵੀਰੇ 1.40 ਹੈ।
ਤੇ ਇਹ ਕਿੰਨੇ ਦੇਣੀ ਹੈ ਵੀਰੇ?
1.30 ਦੀ।
ਤੇ ਇਹ ਸੂਈ ਹੋਈ ਹੈ ਵੀਰੇ?
ਹਾਂ, ਸੂਈ ਹੋਈ ਹੈ, ਕੱਟੀ ਹੈ।
ਮਗਰ ਬਾਈ ਕੀ ਹੈ ਇਹਦੇ? ਅੱਛਾ, ਮਗਰ ਕੱਟੀ। ਕਿੰਨਾ ਦੁੱਧ ਹੈ ਬਾਈ ਇਸ ਟਾਈਮ?
ਦੁੱਧ ਹੀ ਕੋ ਹੈਗਾ ਜੀ 12,
ਤੇ ਕਿੰਨਾ ਕਰ ਜੂਗੀ?
15 ਕਿਲੋ ਕਰ ਜੂ।
ਅੱਛਾ, 15 ਕਿਲੋ ਕਰ ਜੂਗੀ। ਇਹ ਵੀ ਤੋੜ ਲੈ ਬਾਈ ਇੱਕ ਵਾਰੀ, ਤੋੜ ਲੈ ਬਾਈ ਬਾਹਰ ਨੂੰ। ਥਣ ਥੁਣ ਦੇਖੋ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ। ਆ ਦੇਖੋ, ਮਗਰ ਕੱਟੀ ਹੈਗੀ ਆ।
ਮਗਰ ਕੱਟੀ ਹੈ ਵੀਰੇ।
12 ਕਿਲੋ ਦੁੱਧ ਹੈਗਾ, 15 ਤੱਕ ਜਾਊਗੀ ਬਾਈ ਕਹਿੰਦਾ।
12 ਤੇ 15 ਤੱਕ ਦੇਣਾ ਦੁੱਧ ਨਹੀਂ ਆਇਆ।
ਠੀਕ ਆ। ਅਡਰ ਦੇਖੋ ਇੱਕ ਵਾਰੀ, ਥਣ ਥੁਣ ਕੱਲਾ ਕੱਲਾ ਲੱਗਾ ਪੂਰੇ ਗੈਪ ਤੇ। ਪਿੱਠ ਵੀ ਚੰਗੀ ਹੈਗੀ ਆ। ਇੱਥੇ ਘੁਮਾ ਲੈ ਬਾਈ, ਘੁਮਾ ਲੈ ਇੱਥੇ। ਥਣ ਥੁਣ ਕੱਲਾ ਕੱਲਾ ਲੱਗਾ ਗੈਪ ਤੇ। ਬਾਈ ਇਹ ਲਾਸਟ ਕਿੰਨੇ ਦੇਣੀ ਆ?
ਲਾਸਟ ਬਾਈ 1.30 ਤੂੰ ਤੱਕ ਦੇ ਦਾਂਗੇ।
ਚਲੋ ਠੀਕ ਹੈ, 1.30 ਦੀ ਦੇ ਦੋਗੇ? ਚਲੋ ਠੀਕ ਹੈ, ਬੰਨ ਲੈ ਬਾਈ। ਚੰਗੀ ਹੈ ਇਹ ਵੀ ਮੱਝ, ਕੱਦ ਵਜਨ ਚੰਗਾ ਹੈਗਾ। ਬਾਈ ਇਹਦੀ ਡਿਟੇਲ ਦੱਸ ਨਾਲ ਨਾਲ।
ਬਾਈ ਡਿਟੇਲ ਇਹਦੀ ਹੈਗੀ 1.30।
ਚੰਗੀ ਹੈਗੀ ਆ ਮੱਝ ਇਹ ਵੀ, ਕੱਦ ਵਜਨ ਇਹਦਾ ਵੀ ਚੰਗਾ ਹੈਗਾ, ਅਡਰ ਇਹਦਾ ਵੀ ਚੰਗਾ। ਬਾਈ ਇਹ ਸੂਈ ਹੋਈ ਹੈ?
ਸੂਈ ਹੋਈ ਹੈ ਜੀ।
ਮਗਰ ਬਾਈ ਕੀ ਇਹਦੇ?
ਕੱਟਾ।
ਅੱਛਾ, ਮਗਰ ਕੱਟਾ ਹੈਗਾ। ਕਿੰਨਾ ਦੁੱਧ ਤਿਆਰ ਹੈ ਬਾਈ?
ਦੁੱਧ ਦੀ ਫਿਰ 15 ਜੀ।
ਤੇ ਕਿੰਨਾ ਦੇ ਦੂਗੀ?
ਦੁੱਧ ਕਰੂਗੀ।
14-15 ਦੇ ਦੂਗੀ?
ਹਾਂਜੀ ਹਾਂਜੀ।
ਚਲੋ ਠੀਕ ਹੈ। ਇਹ ਬਾਈ ਲਾਸਟ ਕਿੰਨੇ ਦੇਣੀ ਹੈ?
ਲਾਟ ਦੇ ਨਾ।
ਚਲੋ ਠੀਕ ਆ, 1.5 ਦੀ ਬਾਈ ਕਹਿੰਦਾ ਲਾਸਟ ਦੇਣੀ ਹੈਗੀ ਆ। ਚੰਗੀਆਂ ਨੇ ਬਾਈ ਦੀਆਂ ਮੱਝਾਂ। ਸਿਰ ਦੇਖੋ ਮੱਝ ਦਾ ਚੰਗਾ ਹੈਗਾ, ਮਗਰ ਕੱਟਾ ਹੈਗਾ ਆ ਰਿਹਾ। ਬਾਈ ਆਪਣਾ ਵਪਾਰ ਦਾ ਹੀ ਕੰਮ ਹੈ?
ਹਾਂਜੀ ਹਾਂਜੀ ਬਾਬਾ।
ਘਰੇ ਵੀ ਹਰ ਸਮੇਂ ਪਸ਼ੂ ਹੁੰਦੇ ਆ?
ਹਾਂਜੀ।
ਇੱਕ ਵਾਰ ਬਾਈ ਮੋਬਾਈਲ ਨੰਬਰ ਫੇਰ ਦੱਸ ਦੇ।
99158 75209।
ਹਾਂਜੀ, ਠੀਕ ਹੈ, ਧੰਨਵਾਦ ਭਾਜੀ।
ਓਕੇ।
ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਪਹਿਲਾਂ ਤੁਸੀਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸੋ ਜੀ।
ਮੇਰਾ ਰਾਮਪਾਲ ਮੋਰਿੰਡਾ ਜੀ, ਨਾਮ ਮੋਰਿੰਡਾ ਜੀ, ਜ਼ਿਲ੍ਹਾ ਰੋਪੜ ਹੈ।
ਹਾਂਜੀ, ਤੇ ਮੋਬਾਈਲ ਨੰਬਰ ਦੱਸ ਦਿਓ ਜੀ।
9815228581 ਜੀ।
ਅੰਕਲ ਜੀ, ਜਿਹੜੀ ਤੁਸੀਂ ਪਹਿਲੇ ਨੰਬਰ ਦੀ ਡੱਬੀ ਵੱਛੀ ਦਿਖਾਈ ਹੈ, ਇਹਦਾ ਡਿਟੇਲ ਦੱਸੋ ਪਹਿਲਾਂ ਇਹਦੀ ਜੀ।
ਇਹਦੀ ਡਿਟੇਲ ਹੈ ਜੀ, ਇਹਦੀ 12-13 ਦਿਨ ਰਹਿੰਦੇ ਜੀ, ਦੋ ਦੰਦ ਆ ਬੱਚੀ ਵਾਲੇ ਤੇ ਮੋਲੀ ਦਾ ਇੱਕ 20 ਹੈ ਜੀ ਤੇ ਇੱਕ 10 ਤੱਕ ਛੱਡ ਦਾਂਗੇ।
ਅੱਛਾ ਜੀ, ਮੂੰਹ ਦੋ ਦੰਦ ਹੈ। ਅੱਛਾ, ਤੇ ਪਹਿਲੇ ਚ ਭਾਈ ਕਿੰਨਾ ਕੁ ਦੁੱਧ ਦੇ ਦੂਗੀ?
ਪਹਿਲੇ 25 ਜਾਂ 26 ਕਿਲੋ ਦਊਗੀ ਕਰਚੀ ਦੋਰ ਤੇ ਹਾਂਜੀ।
26 ਕਿਲੋ ਦੁੱਧ ਦੇ ਦੂਗੀ ਜੀ ਪਹਿਲੇ ਚ। ਤੇ ਆ ਜਿਹੜੀ 2 ਨੰਬਰ ਵਾਲੀ jersey ਦਿਖਾਈ ਹੈ ਜੀ,
ਇਹ 20 ਕਿਲੋ jersey ਦਊਗੀ, ਰਾਤ ਦੀ ਸੂਈ ਹੋਈ ਆ, ਮਗਰ ਬੱਚਾ ਜੀ।
ਤੇ ਮਗਰ ਕੀ ਭਾਜੀ ਇਹਦੇ? ਅੱਛਾ, ਮਗਰ ਬੱਚਾ, 20 ਕਿਲੋ ਦੁੱਧ ਦੇ ਦੂਗੀ ਜੀ।
ਹਾਂਜੀ, 20।
ਚਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਗੁਰਜੀਤ ਸਿੰਘ, ਪਿੰਡ ਸਮਾਣਾ ਜੀ, ਸ਼ਹਿਰ।
ਠੀਕ ਹੈ ਜੀ। ਭਾਈ, ਇੱਕ ਵਾਰ ਮੋਬਾਈਲ ਨੰਬਰ ਵੀ ਦੱਸ ਦਿਓ।
9988818625।
ਠੀਕ ਹੈ ਬਾਈ, ਆਪਣਾ ਵਪਾਰ ਦਾ ਹੀ ਕੰਮ ਹੈ?
ਹਾਂਜੀ।
ਘਰੇ ਵੀ ਬਾਈ ਹਰ ਸਮੇਂ ਪਸ਼ੂ ਹੁੰਦੇ ਆ?
ਹਾਂਜੀ।
ਬਾਈ, ਅੱਜ ਕਿੰਨੀਆਂ ਗਾਈਆਂ ਲਿਆਏ mandi 'ਚ?
ਚਾਰ ਨੇ ਵੀਰੇ, ਇੱਕ ਮੱਝ।
ਠੀਕ ਹੈ ਬਾਈ, ਆ ਪਹਿਲੇ ਨੰਬਰ ਵਾਲੀ ਗਾਂ ਦੀ ਪਹਿਲਾਂ ਡਿਟੇਲ ਦੱਸੋ।
ਵੀਰੇ ਹਫਤੇ ਦੀ ਸੂਈ ਆ, ਤੇ ਲਊ 15-16 ਕਿਲੋ।
ਡਿਟੇਲ ਦੱਸ ਬਾਈ। ਠੀਕ ਹੈ, ਮਗਰ ਬਾਈ ਕੀ ਹੈ ਇਹਦੇ?
ਬੱਚੀ ਆ।
ਅੱਛਾ, ਮਗਰ ਵੱਛੀ ਹੈਗੀ ਆ। ਅਡਰ ਕੁਆਲਿਟੀ ਇੱਕ ਵਾਰ ਦੇਖੋ, ਥਣ ਕੱਲਾ ਕੱਲਾ ਗੈਪ ਤੇ ਲੱਗਾ। ਮਗਰ ਵੱਛੀ ਹੈਗੀ ਆ, ਆ ਵੱਛੀ ਹੈਗੀ ਆ ਨਾਲ। ਕਿੰਨਾ ਕੁ ਦੁੱਧ ਹੈ ਬਾਈ?
16 ਕਿਲੋ ਭਰਾ।
ਅੱਛਾ, ਤੇ ਕਿੰਨਾ ਕਰ ਜੂਗੀ ਤੁਹਾਡੇ ਹਿਸਾਬ ਨਾਲ?
18 ਕ ਦੇਈ ਜੂ ਭਰਾ ਸੇਵਾ ਨਾਲ।
ਅੱਛਾ ਜੀ, ਤੇ ਕੀ ਮੁੱਲ ਕਰਦੇ ਹੋ ਬਾਈ ਇਹਦਾ?
ਇਹਦਾ 65,000 ਰੁਪਏ।
ਕਿੰਨੇ ਦੇਣੀ ਹੈ ਬਾਈ?
ਬਸ 60 ਦੀ ਦੇ ਦਾ, ਮਾਣ ਦਾਣ ਹੋਊ।
ਠੀਕ ਹੈ ਬਾਈ, ਇੱਕ ਵਾਰ ਤੋਰ ਲੈ ਬਾਹਰ ਨੂੰ। ਦੂਜੇ ਸੂਏ ਸੂਈ ਹੈ ਬਾਈ?
ਦੂਸਰਾ ਭਰਾ।
ਠੀਕ ਹੈ, ਦੂਜੇ ਸੂਏ ਸੂਈ ਹੈਗੀ ਆ। HF breed ਚ ਪੈਂਦੀ ਹੈਗੀ ਆ, ਮਗਰ ਵੀ ਵੱਛੀ ਹੈਗੀ ਆ। ਥਣ ਦੇਖੋ, ਕੱਲਾ ਕੱਲਾ ਲੱਗਾ ਗਿਆ ਤੇ। ਸੰਭੀ ਵਾਲੀ ਵੀ ਚੰਗੀ ਆ ਬਾਈ, ਮੋੜ ਲੈ। ਚੰਗੀ ਹੈਗੀ ਆ, ਮਗਰ ਵੱਛੀ ਹੈਗੀ ਆ। 16-17 ਕਿਲੋ ਬਾਈ ਕਹਿੰਦਾ ਦੁੱਧ ਹੈਗਾ, 18-19 ਤੱਕ ਜਾਊਗੀ। 60,000 ਚ ਬਾਈ ਕਹਿੰਦਾ ਮਾਨ ਕਰ ਦਾਂਗੇ। ਬਾਈ, ਇਹ 2 ਨੰਬਰ ਦੀ ਡਿਟੇਲ ਦੱਸੀ ਨਾਲ ਨਾਲ।
ਗੱਭਣ ਆ ਵੀਰੇ।
ਕਿੰਨਾ ਕੁ ਟਾਈਮ ਕੱਢਦੀ ਆ?
5-4 ਦਿਨ।
ਅੱਛਾ, ਤਿਆਰੀਆਂ ਚੰਗੀ ਹੈ ਬਾਈ ਇਹਦੀ, ਥਣ ਵੀ ਕੱਲਾ ਕੱਲਾ ਲੱਗਿਆ ਗੈਪ ਤੇ।
ਹਾਂ, ਪਲੂਣ ਨੇ 20 ਕਿਲੋ ਦਾ ਦਿੱਤਾ ਨੇ।
ਠੀਕ ਹੈ ਜੀ, ਕਿੰਨਾ ਕੁ ਬਾਜੂਗੀ ਤੁਹਾਡੇ ਸਾਹਮਣੇ ਐਤਕੀ?
ਬਾਈ ਤੇ ਹੀ ਦਊ ਵੀਰੇ, ਪਲੂਣ ਨੇ 20 ਦਿੱਤਾ ਹੋਇਆ।
ਫੇਸ ਕੁਆਲਿਟੀ ਦੇਖੋ, ਚੰਗੀ ਹੈਗੀ ਆ। ਕੱਦ ਵਜਨ ਵੀ ਗਾਂ ਦਾ ਪੂਰਾ ਚੰਗਾ ਹੈਗਾ, ਅਡਰ ਕੁਆਲਿਟੀ ਵੀ ਗਾਂ ਦੀ ਪੂਰੀ ਚੰਗੀ ਹੈਗੀ ਆ। ਕਿੰਨਾ ਕੁ ਟਾਈਮ ਕੱਢਦੀ ਹੈ ਵੀਰੇ?
5-4 ਦਿਨ ਲਊ ਵੀਰੇ।
ਅੱਛਾ ਜੀ, 20-22 ਕਿਲੋ ਪਾ ਜਾਊਗੀ ਬਾਈ?
ਆਰਾਮ ਨਾਲ ਜੀ।
ਠੀਕ ਹੈ, ਠੀਕ ਹੈ।
ਕਿਹੜੇ ਪਾਸੇ ਨੂੰ?
ਆ ਲਓ,
ਕਿੰਨੇ ਪੈਸੇ?
ਚੰਗੀ ਹੈਗੀ ਆ ਬਾਈ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ 1.5 ਜੀ।
ਕਿੰਨੇ ਹੀ ਦੇਣੀ ਹੈ ਬਾਈ?
90 ਦੀ ਦੇਣੀ ਆ।
ਚਲੋ ਠੀਕ ਹੈ, ਤੋਰ ਲਓ ਬਾਈ ਅਗਲੀ ਵਾਰ ਗਾਂ, ਵੱਡੀ ਗਾਂ। ਆਹ ਦੇਖੋ ਇੱਕ ਵਾਰ ਗਾਂ, ਕੱਦ ਵਜਨ ਦੇਖੋ ਗਾਂ ਦਾ, ਅਡਰ ਕੁਆਲਿਟੀ ਦੇਖੋ। ਇਹਦੀ ਵੀ ਬਾਈ ਡਿਟੇਲ ਦੱਸੀ ਚਲੋ ਨਾਲ ਨਾਲ।
ਪਰਸੋਂ ਸੂਈ ਆ ਵੀਰੇ ਇਹ।
ਅੱਛਾ, ਮਗਰ ਬਾਈ ਇਹਦੇ ਕੀ ਆ?
ਬੌਲੀ ਹੋਊ 15-16 ਕਿਲੋ। ਵੱਛੀ ਆ।
ਕੱਦ ਦੇਖੋ ਇੱਕ ਵਾਰ ਗਾਂ ਦਾ, ਪੂਰਾ ਵੱਡਾ ਹੈਗਾ, ਫੁੱਲ ਵੱਡੀ ਗਾਂ ਹੈਗੀ ਆ।
ਅਡਰ ਕੁਆਲਿਟੀ ਦੇਖੋ ਗਾਂ ਦੀ, ਪਰਸੋਂ ਦੀ ਸੂਈ ਹੈਗੀ ਆ, ਮਗਰ ਵੱਛੀ ਹੈਗੀ ਆ, ਸ਼ਾਈਨਿੰਗ ਸ਼ੂਨਿੰਗ ਪੂਰੀ ਹੈਗੀ ਆ, ਕੱਦ ਫੁੱਲ ਵੱਡਾ ਗਾਂ ਦਾ। ਆ ਦੇਖੋ ਇੱਕ ਵਾਰ ਅਡਰ ਕੁਆਲਿਟੀ। ਆ ਮਗਰ ਵੱਛੀ ਹੈਗੀ ਆ। ਇਹ ਬਾਈ ਕਿੰਨਾ ਕੁ ਦੁੱਧ ਕਰ ਜੂਗੀ?
ਦੇ ਦੂ 20 ਕਿਲੋ ਵੀਰੇ।
ਅੱਛਾ, ਇਹਦੀ ਬਾਈ ਕੀ ਡਿਮਾਂਡ ਕਰਦੇ ਹੋ?
85 ਦੀ ਦੇ ਦਾਂਗੇ।
ਅੱਛਾ ਬਾਈ, ਮੌਕੇ ਤੇ ਮਾੜਾ ਮੋਟਾ ਕਰਦੀ ਮਾਨ ਆਏ ਗਏ ਦਾ।
ਕਰ ਦਾਂਗੇ ਭਰਾ ਜੀ, ਕਰ ਦਾਂਗੇ।
ਚਲੋ ਠੀਕ ਹੈ।
ਹਾਂਜੀ।
ਮੱਝ ਦੀ ਵੀ ਬਾਈ ਡਿਟੇਲ ਦੱਸ ਦੇ ਨਾਲ।
ਮੱਝ ਵੀਰੇ 12-13 ਦਿਨਾਂ ਦੀ ਸੂਈ ਹੈ, ਦੁੱਧ 12 ਕਿਲੋ।
ਅੱਛਾ ਜੀ, ਮਗਰ ਬਾਈ ਇਹਦੇ ਕੀ ਆ?
ਹਾਂਜੀ, ਮਗਰ ਕੱਟਾ।
ਅੱਛਾ, ਮਗਰ ਕੱਟਾ ਹੈਗਾ। ਚੰਗੀ ਹੈਗੀ ਆ ਮੱਝ ਵੀ। 12 13 ਕਿੰਨਾ ਕੁ ਦੁੱਧ ਬਾਈ ਕਰ ਜੂਗੀ?
12 ਕਿਲੋ ਦੁੱਧ ਵੀਰੇ।
ਅੱਛਾ, 12 ਕਿਲੋ ਕਰ ਜੂਗੀ। ਇਹ ਵੀ ਬਾਈ ਤੋਰ ਲੈ ਇੱਕ ਵਾਰੀ। ਸਮੀ ਵਾਲੀ ਵੀ ਮੱਝ ਚੰਗੀ ਆ। ਫੇਸ ਦੇਖੋ ਇੱਕ ਵਾਰ ਮੱਝ ਦਾ,
ਸਿੱਧੀ ਕਰਾਏਗਾ ਗੁਰੂ ਜੀ।
ਕੱਦ ਵਜਨ ਦੇਖੋ ਚੰਗਾ ਹੈਗਾ। ਅਡਰ ਕੁਆਲਿਟੀ ਵੀ ਮੱਝ ਦੀ ਚੰਗੀ ਆ। ਥਣ ਵੀ ਕੱਲਾ ਕੱਲਾ ਲੱਗਾ ਗੈਪ ਤੇ, ਮਗਰ ਕੱਟਾ ਹੈ। ਬਾਈ ਇਹਦੀ ਕੀ ਡਿਮਾਂਡ ਕਰਦਾ?
ਇਹਦਾ ਇੱਕ ਵੀ ਆ ਜੀ।
ਕਿੰਨੇ ਦੇਣੀ ਆ?
ਪੰਜ ਦੀ ਦੇ ਦਾਂਗੇ।
ਚਲੋ ਠੀਕ ਹੈ। ਬਾਈ ਕਹਿੰਦਾ ਡਿਮਾਂਡ ਇੱਕ 20, ਇੱਕ 5 ਦੇ ਦਾਂਗੇ, ਇੱਕ 5 ਦੀ। ਚੰਗੀ ਹੈਗੀ ਆ ਉਦਾਂ। ਬਾਈ ਇੱਕ ਵਾਰ ਐਡਰੈਸ ਆਪਣਾ ਫੇਰ ਸਮਝਾ ਦੇ।
ਸਮਾਣਾ ਸ਼ਹਿਰ ਆ ਵੀਰੇ।
ਅੱਛਾ ਜੀ, ਤੇ ਨਾਮ ਬਾਈ?
ਗੁਰਜੀਤ ਸਿੰਘ।
ਤੇ ਮੋਬਾਈਲ ਨੰਬਰ ਵੀ ਇੱਕ ਵਾਰ ਦੱਸ ਦਿਓ।
99888125।
ਘਰੇ ਵੀ ਬਾਈ ਹਰ ਸਮੇਂ ਪਸ਼ੂ ਹੁੰਦੇ ਆ?
ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ ਭਾਜੀ। ਓਕੇ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਪਹਿਲਾਂ ਤੁਸੀਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਜੀ ਲਾਡੀ ਹੈ ਜੀ।
ਐਡਰੈਸ ਕੀ ਹੈ ਭਾਜੀ?
ਰੋਪੜ ਜ਼ਿਲ੍ਹਾ, ਨੂਰਪੁਰ ਬੇਦੀਆਂ।
ਠੀਕ ਹੈ ਜੀ। ਭਾਜੀ ਅੱਜ ਕਿੰਨੀਆਂ ਮੱਝਾਂ ਲਿਆਏ ਹੋ ਜੀ?
ਅੱਜ ਜੀ ਪੰਜ ਲਿਆਏ ਤੇ ਜੀ।
ਅੱਛਾ ਜੀ, ਸੇਲ ਹੋ ਗਈ ਭਾਜੀ? ਕਿੰਨੀਆਂ ਵਿਕ ਗਈਆਂ ਜੀ?
ਹਾਂਜੀ ਹਾਂਜੀ, ਤੇ ਤਿੰਨ ਵਿਕ ਗਈਆਂ ਜੀ, ਦੋ ਰਹਿੰਦੇ ਆ ਜੀ।
ਅੱਛਾ, ਦੋ ਖੜੀਆਂ ਭਾਜੀ। ਆ ਇੱਕ ਵਾਰ ਭਾਜੀ ਆ ਮੱਝ ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਮੱਝ ਦਾ ਸਿੰਗ ਸੁੰਗ ਦੇਖੋ ਪੂਰਾ ਚੰਗਾ ਲੱਗਾ ਹੋਇਆ। ਕੱਦ ਵਜਨ ਵੀ ਪੂਰਾ ਹੈਗਾ ਮੱਝ ਦਾ। ਅਡਰ ਕੁਆਲਿਟੀ ਵੀ ਪੂਰੀ ਚੰਗੀ ਹੈਗੀ ਹੈ, ਪਿੱਠ ਪੁੱਠ ਵੀ ਪੂਰੀ ਚੰਗੀ ਹੈ। ਮੋੜ ਲਓ ਭਾਈ, ਮੋੜ ਲਓ ਜੀ। ਕੱਦ ਵਜਨ ਦੇਖੋ ਪੂਰਾ ਚੰਗਾ। ਥਣ ਥੁਣ ਦੇਖੋ, ਥਣ ਥੁਣ ਪੂਰਾ ਚੰਗਾ ਲੱਗਾ। ਭਾਈ ਇਹਦੀ ਡਿਟੇਲ ਦੱਸਿਓ ਜੀ।
ਇਹਦਾ ਢਾਈ ਮੰਗਦੇ ਜੀ। ਹਾਂਜੀ ਹਾਂ, ਗੱਭਣ ਹੈ ਜੀ, 10 ਦਿਨ ਲੈ ਜਾਊਗੀ ਜੀ।
ਅੱਛਾ, ਤੇ ਭਾਜੀ ਉਹਦਾ ਗੱਭਣ ਹੈ ਕਿੱਦਾਂ? ਕਿੰਨੇ ਕੁ ਦਿਨ ਲੈ ਜੂਗੀ ਜੀ? 10 ਦਿਨ ਲੈ ਜੂਗੀ। ਦੁੱਧ ਕਿੰਨਾ ਕੁ ਦੇ ਦੂਗੀ ਭਾਜੀ?
ਦੁੱਧ 22 ਲੀਟਰ ਦਊਂਗੀ ਜੀ ਐਤਕੀ, ਪਹਿਲਾਂ 18 ਦਿੱਤਾ ਜੀ ਇਹਨਾਂ ਨੇ।
ਅੱਛਾ, ਦੇ ਦੂਗੀ ਭਾਜੀ। 18 ਦਿੱਤਾ।
ਹਾਂਜੀ ਹਾਂਜੀ, ਦੂਸਰੇ ਜੀ।
ਕਿੰਨਵੇਂ ਸੂਏ ਸੂਣਾ ਭਾਜੀ ਇਹਨੇ? ਅੱਛਾ, ਦੂਸਰੇ ਹੈਗੀ ਆ। ਇੱਕ ਵਾਰ ਫੇਸ ਬਿਊਟੀ ਚੈੱਕ ਕਰੋ, ਸਿੰਗ ਸੁੰਗ ਵੀ ਪੂਰਾ ਚੰਗਾ ਲੱਗਾ ਹੋਇਆ ਮਾਈ ਦਾ, ਥਣ ਥੁਣ ਵੀ ਪੂਰਾ ਚੰਗਾ ਲੱਗਾ।
ਹਾਂਜੀ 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 ਹਾਂਜੀ, ਚੰਗੀ ਹੈ ਜੀ। ਹਾਂਜੀ ਹਾਂਜੀ,
ਬਾਈ ਕਿੰਨੇ ਕੁ ਦੀ ਛੱਡ ਦੋਗੇ?
ਬਾਈ ਪੂਰੇ ਦੋ ਦੀ ਛੱਡਾਂਗੇ, ਦੋ ਦੀ ਛੱਡ ਦਾਂਗੇ।
ਦੇ ਦੋਗੇ ਬਾਈ ਦੋ ਦੀ? ਚਲੋ ਬਾਈ ਕਹਿੰਦਾ ਮੁੱਲ 2.5 ਆ, ਦੋ ਦੀ ਦੇ ਦਾਂਗੇ। ਬਾਈ ਅਗਲੀ ਮੱਝ ਵੀ ਤੋਰ ਲਓ ਇੱਕ ਵਾਰ ਜੀ।
ਹਾਂਜੀ ਹਾਂਜੀ,
ਇਹ ਵੀ ਬਾਈ ਗੱਭਣ ਹੈ?
ਇਹ ਵੀ ਗੱਭਣ ਹੈ ਜੀ।
ਅੱਛਾ ਜੀ,
ਆਏ ਪੁੱਤ,
ਮੱਝ ਦੇਖੋ, ਕੱਦ ਵਜਨ ਪੂਰਾ ਹੈਗਾ, ਥਣ ਥੁਣ ਵੀ ਪੂਰਾ ਟੋਪ ਦਾ ਲੱਗਾ ਹੋਇਆ ਮੱਝ ਦੇ। ਮੋੜ ਲਓ ਬਾਈ, ਮੋੜ ਲਓ।
ਖੜ ਜਾ। ਮੁੜ ਜਾ।
ਕੱਦ ਪੂਰਾ ਵੱਡਾ ਹੈਗਾ ਮੱਝ ਦਾ, ਪਿੱਠ ਪੁੱਠ ਵੀ ਪੂਰੀ ਚੰਗੀ ਹੈਗੀ ਆ।
ਭਾਈ ਇਹ ਕਿੰਨੇ ਕੁ ਦਿਨ ਪਏ ਇਹਦੇ ਲਈ ਸੂਣ ਚ?
ਬਾਈ ਨੂੰ 10 ਦਿਨ ਇਹਨੂੰ ਰਹਿੰਦੇ ਆ।
ਅੱਛਾ, 10 ਦਿਨਾਂ ਨੂੰ ਪਏ ਆ। ਇਹਨੇ ਭਾਈ ਕਿੰਨੇ ਸੂਏ ਸੂਣਾ?
ਹਾਂਜੀ, ਇਹ ਦੂਜਾ ਦਾ ਵੀ।
ਅੱਛਾ, ਇਹ ਵੀ ਦੂਜੇ ਹੈਗੀ ਆ।
ਹਾਂਜੀ ਹਾਂਜੀ, ਇਹਦਾ 22 ਲੀਟਰ ਦੁੱਧ ਹੈ ਜੀ।
ਭਾਈ ਇਹਦਾ ਪਿਛਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ? ਐਤਕੀ ਕਿੰਨਾ ਦੇ ਦੂਗੀ ਭਾਜੀ?
ਐਤਕੀ ਦੇ ਦੂੰਗੀ 22 24 ਲੀਟਰ ਦੇ ਦੂੰਗੀ।
ਅੱਛਾ, ਇਹਦਾ ਭਾਈ ਕੀ ਮੁੱਲ ਕਰਦੇ ਹੋ?
ਹਾਂਜੀ, ਇਹਦਾ 2.30 ਹੈ ਜੀ।
ਇਹ ਭਾਈ ਕਿੰਨੇ ਦੇ ਦੋਗੇ?
ਇਹ ਛੱਡ ਦਾਂਗੇ ਇਹ ਵੀ 2.10 ਤੋਂ।
2.10 ਦੀ ਦੇ ਦੋਗੇ ਭਾਜੀ?
ਹਾਂਜੀ ਹਾਂਜੀ,
ਤੇ ਬਾਈ ਕੋਈ ਜੋੜਾ ਲੈ ਜਾਵੇ?
ਜੋੜਾ ਦੇ ਦੇਵਾਂਗੇ ਜੀ। ਕਿੰਨੇ? ਹਾਂ, ਚਾਰ ਜੋੜ ਦਾ ਦੇ ਦੇਵਾਂਗੇ।
ਚਾਰ ਦੇ ਦੋਗੇ ਭਾਜੀ? ਚਾਰ ਦਾ।
ਹਾਂਜੀ ਹਾਂ, ਚਾਰ।
ਚਲੋ ਬਾਈ ਕਹਿੰਦਾ ਚਾਰ ਦਾ ਜੋੜਾ ਦੇ ਦਾਂਗੇ। ਜੋੜਾ ਪੂਰਾ ਟੌਪ ਦਾ ਹੈਗਾ। ਦੁੱਧ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ, ਕੱਦ ਵਜਨ ਵੀ ਜੋੜੇ ਦਾ ਪੂਰਾ ਚੰਗਾ ਹੈਗਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਵੀਰੇ ਜਗਦੀਪ ਸਿੰਘ ਹੈ, ਪਿੰਡ ਬੁੱਕਣ ਵਾਲਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਐਡਰੈਸ? ਠੀਕ ਹੈ ਬਾਈ, ਇੱਕ ਵਾਰ ਮੋਬਾਈਲ ਨੰਬਰ ਦੱਸ ਦੀ ਆਪਣਾ।
9781969136।
ਠੀਕ ਹੈ, ਇੱਕ ਵਾਰ ਬਾਈ ਫੇਰ ਬੋਲ ਦੇ।
9781969136।
ਤੇ ਆਪਣਾ ਬਾਈ ਵਪਾਰ ਦਾ ਹੀ ਕੰਮ ਹੈ?
ਹਾਂ ਹਾਂ ਵੀਰੇ, ਵਪਾਰ ਦੇ।
ਘਰੇ ਵੀ ਹਰ ਸਮੇਂ ਪਸ਼ੂ ਹੁੰਦੇ ਆ?
ਹਾਂ ਹਾਂ ਵੀਰੇ।
ਅੱਜ ਬਈ ਮੰਡੀ 'ਚ ਕਿੰਨੀ ਗਾਈਆਂ ਲੈ ਆਇਓ?
ਆਪਣੇ ਵੀਰੇ ਤਿੰਨ ਵੱਛੀਆਂ।
ਅੱਛਾ ਜੀ, ਤਿੰਨ ਹੈਗੀਆਂ। ਬਾਈ ਇਹ ਪਹਿਲੇ ਨੰਬਰ ਵਾਲੀ ਦੀ ਪਹਿਲਾਂ ਡਿਟੇਲ ਦੱਸ।
ਹਾਂਜੀ, ਇਹ ਚਾਰ ਦੰਦ ਵੱਛੀ ਹੈ ਵੀਰੇ, ਇਹਨੂੰ ਅੱਜ ਛੇਵਾਂ ਦਿਨ ਹੈ ਸੂਈ ਨੂੰ, ਮਗਰ ਵੱਛੀ ਹੈ।
ਠੀਕ ਹੈ ਜੀ। ਅੱਛਾ, ਮਗਰ ਵੀ ਵੱਛੀ ਹੈਗੀ ਹੈ, ਚੰਗੀ ਬਰੀਡ ਦੀ ਮਗਰ ਵੱਛੀ ਹੈਗੀ ਆ।
ਹਾਂਜੀ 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 ਹਾਂ,
ਕਿੰਨਾ ਕੁ ਬਾਈ ਦੁੱਧ ਹੈ ਇਸ ਟਾਈਮ?
ਹੁਣ 20-22 ਕਿਲੋ ਬੋਲੀ ਤਿਆਰ ਹੈ ਥੱਲੇ।
ਅੱਛਾ ਜੀ, ਤੇ ਕਿੰਨਾ ਕਰ ਜੂਗੀ?
ਹਾਂਜੀ, ਠੰਡੀ ਸੀ, 25 ਕਿਲੋ ਦੁੱਧ ਦੇ ਦੂਗੀ। ਠੰਡੀ ਸੀ, 25 ਕਿਲੋ ਦੁੱਧ ਦੂਗੀ, 25।
ਕਿੰਨਾ ਕਰ ਜੂਗੀ ਬਾਈ? ਅੱਛਾ ਬਾਈ ਇਹ ਤੋਰ ਲੈ ਇੱਕ ਵਾਰੀ।
ਤੋਰ ਦੇ ਮਣੀ।
ਆ ਦੇਖੋ, ਅਡਰ ਕੁਆਲਿਟੀ ਦੇਖੋ, ਚੰਗੀ ਹੈਗੀ ਹੈ। ਕਿੰਨਵੇਂ ਸੂਏ ਸੂਈ ਹੈ ਬਾਈ?
ਪਹਿਲੇ ਸੂਈ ਸੀ ਵੀਰੇ, ਚਾਰ ਦੰਦ ਦੇ ਵਿੱਚ
ਅੱਛਾ, ਮੂੰਹ ਚਾਰ ਦੰਦ। ਬਾਈ ਇੱਧਰ ਨੂੰ ਤੋਰ ਲੈ। ਗਾਂ ਦਾ ਕੱਦ ਵਜਨ ਦੇਖੋ ਪੂਰਾ ਚੰਗਾ ਹੈਗਾ। ਫੇਸ ਕੁਆਲਿਟੀ ਦੇਖੋ ਇੱਕ ਵਾਰ ਗਾਂ ਦੀ, ਲੰਬਾਈ ਲੰਬੀ ਦੇਖੋ ਗਾਂ ਦੀ ਪੂਰੀ ਚੰਗੀ ਹੈ। ਅਡਰ ਕੁਆਲਿਟੀ ਦੇਖੋ। ਮੋੜ ਲੈ ਬਾਈ, ਮੋੜ ਲੈ।
ਚੱਲ ਕੋਈ ਨਹੀਂ ਤੈਨੂੰ ਮੈਂ
ਚੰਗੀ ਆ। ਫੇਸ ਬਿਊਟੀ ਦੇਖੋ ਇੱਕ ਵਾਰ ਗਾਂ ਦੀ। ਲਿਆ ਬਾਈ ਲਿਆ। HF breed ਦੀ ਗਾਂ, ਮਗਰ ਵੀ ਵੱਛੀ ਹੈਗੀ ਆ।
ਬੰਦ ਬੰਦ।
ਬਾਈ ਕਹਿੰਦਾ 25 ਕਿਲੋ ਤੱਕ ਦੁੱਧ ਪਾਈ ਜਾਊਗੀ ਆਰਾਮ ਨਾਲ। ਬਾਈ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਵੀਰੇ 1.25 ਕਰਦੇ ਆ, ਲਾਸਟ 1.20 ਦੀ ਦੇ ਦਾਂਗੇ।
ਕਿੰਨੀ ਦੇਣੀ ਆ? ਚਲੋ ਠੀਕ ਹੈ ਬਾਈ। 2 ਨੰਬਰ ਵਾਲੀ ਦੀ ਡਿਟੇਲ ਦੱਸੀ ਚੱਲ।
ਇਹ ਦੋ ਦੰਦ ਵੱਛੀ ਹੈ ਜੀ, ਇਹ ਥੱਲੇ 16-17 ਕਿਲੋ ਬੋਲੀ ਤਿਆਰ ਹੈ ਜੀ।
ਅੱਛਾ ਜੀ, ਠੀਕ ਹੈ। ਮਗਰ ਬਾਈ ਇਹਦੇ ਕੀ ਆ?
ਇਹਨੂੰ ਅੱਜ ਇਹਦੇ ਬੱਚੇ ਜੀ ਮਗਰ ਜੀ।
ਅੱਛਾ ਜੀ, ਵੱਛੀ ਬਾਈ ਕਿਹੜੀ ਆ?
ਹਾਂਜੀ, ਇਹਨੂੰ ਚੌਥਾ ਦਿਨ ਸੂਈ ਨੂੰ।
ਅੱਛਾ,
ਉਹ ਰਹੀ ਬੱਚੀ, ਤੋੜ ਦੇ ਨੂੰ ਵੀ।
ਆ ਵੱਛੀ ਹੈਗੀ ਆ ਮਗਰ। ਤੇ ਬਾਈ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਵਿੱਚ ਚੌਥਾ ਪੰਜਵਾਂ ਦਿਨ ਹੀ ਹੈ। ਹਾਂਜੀ, ਤਾਜੀ ਠੰਡੀ।
ਅੱਛਾ, ਤੇ ਇਹਦੇ ਥੱਲੇ ਵੀ 20-22 ਕਿਲੋ ਹੈਗਾ।
ਨਹੀਂ, ਇਹ 16-17 ਕਿਲੋ
ਅੱਛਾ, 16 17। ਕਿੰਨਾ ਕੁ ਦੁੱਧ ਪਾਊਗੀ?
ਇਹ 20 ਪਲੱਸ ਜਾਊ।
ਅੱਛਾ ਬਾਈ ਤੋਰ ਲਿਆ ਵੀ।
ਤੋੜ ਦੇ ਮਣੀ।
ਕੱਦ ਵਜਨ ਇਹਦਾ ਵੀ ਚੰਗਾ ਹੈਗਾ। ਆ ਦੇਖੋ ਇੱਕ ਵਾਰ, ਦੋ ਦੰਦ ਆ ਬਾਈ?
ਦੋ ਦੰਦ ਹੀ ਪਿਆ।
ਠੀਕ ਆ। ਫੇਸ ਬਿਊਟੀ ਦੇਖੋ ਇੱਕ ਵਾਰ ਗਾਂ ਦੀ, ਪੂਰੀ ਚੰਗੀ ਹੈਗੀ ਆ। ਕੱਦ ਵਜਨ ਵੀ ਚੰਗਾ ਹੈਗਾ, ਸੰਭੀ ਪਲੀ ਵੀ ਚੰਗੀ ਆ। ਮੋੜ ਲੈ ਬਾਈ, ਮੋੜ ਲੈ। HF breed ਚ ਪੈਂਦੀ ਹੈ, ਮਗਰ ਵੀ ਇਹਦੇ ਵੱਛੀ ਆ। ਫੇਸ ਕੁਆਲਿਟੀ ਚੰਗੀ ਹੈਗੀ ਆ ਗਾਂ ਦੀ, ਕੱਦ ਵੀ ਪੂਰਾ ਵੱਡਾ ਹੈਗਾ।
ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਵੀਰੇ 95,000 ਰੁਪਏ ਜੀ।
ਇਹ ਕਿੰਨੇ ਦੇਣੀ ਆ?
ਇਹ 90 ਦੇ ਦਾਂਗੇ।
ਚਲੋ ਠੀਕ ਹੈ। 3 ਨੰਬਰ ਵਾਲੀ ਵੀ ਬਾਈ ਡਿਟੇਲ ਦੱਸ jersey ਦੀ।
ਹਾਂ, ਆਪਣੀ jersey ਹੈ ਜੀ। ਉਹ ਦੂਜਾ ਸੂਆ ਸੂਈ ਹੈ ਜੀ।
ਅੱਛਾ ਜੀ,
ਕੱਲ ਸੁਬਾਹ ਸੂਈ ਹੈ ਜੀ, ਜੇਰ ਪੈ ਗਈ, ਬੱਚਾ ਉਹਦੇ ਮਗਰ ਜੀ।
ਠੀਕ ਹੈ ਜੀ। ਮਗਰ ਬੱਚਾ ਹੈਗਾ।
ਹਾਂਜੀ।
ਫੇਸ ਬਿਊਟੀ ਦੇਖੋ jersey ਦੀ, ਪੰਜਾਬ ਵਾਲੀ jersey ਹੈ।
ਹਾਂ, ਪੰਜਾਬ ਆ jersey.
ਕੱਦ ਵੀ ਚੰਗਾ ਹੈਗਾ, ਅਡਰ ਕੁਆਲਿਟੀ ਵੀ ਚੰਗੀ ਆ।
ਤੋਰ ਦੇ।
ਦੁੱਧ ਬਾਈ ਬੋਲੀ ਕਿੰਨੀ ਕਾ?
ਬੋਲੀ ਵੀ 13 ਕਿਲੋ ਹੈ।
ਅੱਛਾ, 13 ਕਿਲੋ ਤੋਂ ਸਟਾਰਟਿੰਗ ਹੋਈ ਆ।
ਹਾਂ, 13 14 ਕਿਲੋ। ਹਾਂਜੀ, ਦੁੱਧ ਦੇ ਦੂਗੀ 17 18 ਕਿਲੋ ਜੀ।
ਤੇ ਕਿੰਨਾ ਕੁ ਪਾਊਗੀ? ਚਲੋ ਠੀਕ ਆ, ਚੰਗੀ ਆ ਉਦਾਂ। ਬਾਈ ਇਹ ਵੀ ਤੋਰ ਲੈ। ਅਡਰ ਕੁਆਲਿਟੀ ਇਹਦੀ ਵੀ ਚੰਗੀ ਆ। ਇਹ ਬਾਈ ਦੂਜੇ ਸੂਏ ਸੂਈ ਆ?
ਹਾਂ, ਦੂਜੇ ਸੂਈ।
ਠੀਕ ਹੈ ਜੀ। ਕੱਦ ਵੀ ਚੰਗਾ ਹੈਗਾ, ਪੰਜਾਬ ਵਾਲੀ jersey ਚ ਪੈਂਦੀ ਆ। ਬਾਈ ਮੋੜ ਲੈ। ਆ ਦੇਖੋ ਇੱਕ ਵਾਰ, jersey ਹੈਗੀ ਆ। ਬਾਈ ਕਿੰਨਾ ਕੁ ਦੁੱਧ ਪਾਊਗੀ ਇਹ?
ਦੁੱਧ ਵੀਰੇ 17 18 ਕਿਲੋ ਦੇ ਦੂਗੀ।
ਠੀਕ ਹੈ ਜੀ। ਤੇ ਇਹਦੀ ਬਾਈ ਕੀ ਡਿਮਾਂਡ ਕਰਦਾ?
ਇਹ 70 ਮੰਗਦੇ ਜੀ, 65 ਦੀ ਦੇ ਦਾਂਗੇ, 65 ਦੀ ਦੇ ਦਾਂਗੇ।
ਤੇ ਕਿੰਨੇ ਦੇਣੀ ਆ? ਚਲੋ ਠੀਕ ਹੈ।
ਹਾਂਜੀ।
ਬਾਈ ਇੱਕ ਵਾਰ ਆਪਣਾ ਨਾ ਐਡਰੈਸ ਫਿਰ ਦੱਸ ਦੀ।
ਵੀਰੇ ਜ਼ਿਲ੍ਹਾ ਮੋਗਾ, ਪਿੰਡ ਬੁੱਕਣ ਵਾਲਾ, ਤੇ ਨੰਬਰ ਹੈਗਾ ਆਪਣਾ 9781969136।
ਠੀਕ ਹੈ। ਠੀਕ ਹੈ, ਆਪਣਾ ਵਪਾਰ ਦਾ ਹੀ ਕੰਮ ਹੈ ਬਾਈ?
ਹਾਂ, ਵਪਾਰ ਦਾ ਕੰਮ ਹੈ।
ਚਲੋ ਠੀਕ ਹੈ, ਧੰਨਵਾਦ ਭਾਜੀ।